ਜਿਹੜਾ ਹੈਗਾ ਤੇਗਾ ਆ, ਜਿਹੜੀ ਇੱਟ ਖੜੀ ਇੱਟ ਦਾ ਰਦਾ ਲੱਗਿਆ ਹੋਇਆ ਜਿਹੜਾ, ਇਹ ਆਪਾਂ ਅੰਦਰ ਕਰਕੇ ਲਾਇਆ ਹੋਇਆ, ਇੱਕ ਇੰਚੀ ਅੰਦਰ ਕਰਕੇ ਲਾਇਆ, ਜਿੱਥੇ ਕਿ ਆਪਾਂ ਇਸ ਉੱਤੇ ਫਰਮਾ ਟਿਕਾਵਾਂਗੇ ਆਪਣੀ ਡਾਟ। ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤਾਂ ਆਪਣਾ ਜਿਹੜਾ ਹੈਗਾ ਦੂਜਾ ਐਪੀਸੋਡ, ਯਾਨੀ ਕਿ ਦੂਜਾ ਪਾਰਟ ਸਟਾਰਟ ਹੈ। ਦੂਜੇ ਪਾਰਟ ਦੀ ਆਪਾਂ ਵੀਡੀਓ ਅੱਜ ਤੁਹਾਨੂੰ ਪੂਰੀ ਦਿਖਾਵਾਂਗੇ, ਦੱਸਾਂਗੇ ਵੀ ਤੁਸੀਂ ਕੀ ਕੀ ਕਰਨਾ ਵੀਡੀਓ ਦੇ ਵਿੱਚ। ਬਣੇ ਰਹੋ ਚੈਨਲ ਦੇ ਉੱਤੇ, ਤੇ ਅਗਰ ਤੁਸੀਂ ਚੈਨਲ ਦੇ ਉੱਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਨੂੰ ਮਿਲਦੀ ਰਹੇ, ਨੋਟੀਫਿਕੇਸ਼ਨ ਮਿਲਦਾ ਰਹੇ। ਤਾਂ ਦੋਸਤੋ, ਆਪਾਂ ਪਿਛਲੀ ਵੀਡੀਓ ਵਿੱਚ ਗੱਲ ਕਰੀ ਸੀ ਵੀ ਆਪਣੀ ਬਾਹਰ ਦੀਆਂ ਦੀਵਾਰਾਂ ਜਿਹੜੀਆਂ ਸੀਗੀਆਂ ਨੌ ਇੰਚੀ, ਨੌ ਇੰਚ ਦੀਆਂ ਦੀਵਾਰਾਂ ਆਪਣੀਆਂ ਲਗਭਗ ਕੰਪਲੀਟ ਹੈ ਸਾਰੀਆਂ, ਤੁਸੀਂ ਦੇਖ ਸਕਦੇ ਹੋ। ਇਸ ਦੇ ਵਿੱਚ ਕੀ ਕੀ ਕਰਨਾ ਹੈ ਉਹ ਤੁਹਾਨੂੰ ਅੱਜ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ ਵੀ ਨੌ ਇੰਚ ਦੀ ਦੀਵਾਰਾਂ ਦੇ ਵਿੱਚ ਤੁਸੀਂ ਕੀ ਕਰਨਾ ਹੈ, ਚਾਰ ਇੰਚ ਦੀ ਦੀਵਾਰਾਂ ਦੇ ਵਿੱਚ ਕੀ ਕਰਨਾ। ਉਹ ਚਾਰ ਇੰਚ ਦੀ ਦੀਵਾਰਾਂ ਦਾ ਆਪਾਂ ਕੁਛ ਇਸ ਵੀਡੀਓ ਦੇ ਵਿੱਚ ਦੱਸਾਂਗੇ, ਕੁਛ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਵੀ ਤੁਸੀਂ ਕੀ ਕਰਨਾ ਹੈ। ਤਾਂ ਦੋਸਤੋ, ਆਪਣੇ ਕੋਲ ਜਿਹੜੀ ਨੌ ਇੰਚ ਦੀ ਦੀਵਾਰ ਹੈ, ਆਪਣੇ ਕੋਲ ਇਸ ਕਮਰੇ ਦੀ ਹਾਈਟ ਹੈ ਜਿਹੜੀ ਦਸ ਫੁੱਟ ਸਾਢੇ ਸਵਾ ਦਸ ਫੁੱਟ ਹਾਈਟ ਹੈ, ਸਵਾ ਦਸ ਫੁੱਟ ਹਾਈਟ ਹੈ। ਤੇ ਆਪਣੇ ਕੋਲੇ ਜਿਹੜਾ ਸਾਢੇ ਸੱਤ ਫੁੱਟ ਤੇ ਡੋਰ ਲੈਂਟਰ ਲਾਤਾ ਸੀਗਾ, ਤੁਸੀਂ ਦੇਖ ਸਕਦੇ ਹੋ। ਡੋਰ ਲੈਂਟਰ ਲੱਗਣ ਤੋਂ ਬਾਅਦ 'ਚ ਆਪਣੇ ਕੋਲ ਇਹ ਸਵਾ ਦਸ ਤੇ ਇਹਦੀ ਹਾਈਟ ਕਰਤੀ ਛੱਤ ਦੀ। ਉਸ ਤੋਂ ਬਾਅਦ ਆਪਾਂ ਕੀ ਕਰਨਾ ਇਹਦਾ, ਇਸ ਤਰ੍ਹਾਂ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਖੜੀ ਇੱਟ ਦਾ ਤੇਗਾ ਲਾਉਣਾ, ਜਿਹੜੇ ਪਾਸੇ ਗੱਡ ਰੱਖੀ ਜਾਣੀ ਹੈ। ਹੁਣ ਇਸ ਪਾਸੇ ਇਸ ਜਗ੍ਹਾ ਤੇ ਗੱਡ ਰੱਖੀ ਜਾਣੀ ਹੈ, ਗੱਡਰ ਵਾਲੀ ਜਗ੍ਹਾ ਛੱਡੀ ਵੀ ਹੈ, ਇੱਥੇ ਗੱਡਰ ਲੱਗੂਗੀ ਇਸ ਤਰ੍ਹਾਂ। ਉਧਰ ਪੰਜ ਇੰਚ ਦੀਵਾਰ ਉਹ ਪੂਰੀ ਹਜੇ ਤਾਈਂ ਟੌਪ ਤੇ ਹੋਈ ਨਹੀਂ, ਟੌਪ ਤੇ ਹੁੰਦੇ ਹੀ ਉਸ ਤੇ ਗੱਡਰ ਰੱਖਿਆ ਜਾਊਗਾ। ਉਹ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਸਮਝ ਆ ਜੇ, ਇਸ ਕਰਕੇ ਆਪਾਂ ਪੂਰੀ ਇੱਕ ਇੱਕ ਵੀਡੀਓ ਬਣਾਵਾਂਗੇ ਇਸ ਦੀ। ਇਸ ਤਰ੍ਹਾਂ ਤੁਸੀਂ ਤੇਗਾ ਲਾਉਣਾ, ਇਹਦੇ ਵਿੱਚ ਦੋ ਖੜੀਆਂ ਇੱਟਾਂ ਦਾ ਤੇਗਾ ਲਾਉਣਾ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਸਰੀਆ ਪਊਗਾ ਚਾਰ ਸੂਤ ਦਾ, ਬਾਰਾਂ ਐਮ ਐਮ ਦਾ ਸਰੀਆ ਪਾਵਾਂਗੇ ਆਪਾਂ ਇਹਦੇ ਵਿੱਚ। ਸਰੀਆ ਪਾ ਕੇ ਆਪਾਂ ਗ੍ਰਿਟ ਦਾ ਮਾਲ ਇਹਦੇ ਵਿੱਚ ਬਣਾ ਕੇ ਪਾਵਾਂਗੇ। ਆਪਣਾ ਤੁਸੀਂ ਦੇਖ ਸਕਦੇ ਹੋ ਵੀ ਚੁਗਾਠਾ ਚੁਗਾਠਾ ਆਪਣੀਆਂ ਲੱਗ ਕੇ ਕੰਪਲੀਟ ਹੈ। ਹੁਣ ਆਪਾਂ ਗੱਲ ਕਰਾਂਗੇ ਵੀ ਆਹ ਜਿਹੜੇ ਦੋ ਬਾਥਰੂਮ ਬਣੇ ਹੋਏ ਆ, ਇੱਕ ਬਾਥਰੂਮ ਉਧਰ ਆ ਗਿਆ ਬਾਹਰ ਦਾ ਤੇ ਇੱਕ ਬਾਥਰੂਮ ਅੰਦਰ ਇਸ ਰੂਮ ਦੇ ਵਿੱਚ ਅਟੈਚ ਆ ਗਿਆ। ਇਹ ਦੋ ਬਾਥਰੂਮਾਂ ਦੀ ਗੱਲ ਕਰਾਂਗੇ, ਇਹਨਾਂ ਦੀ ਵੀ ਛੱਤ ਆਪਾਂ ਫ਼ਰਮੇ ਦੀ ਹੀ ਲਾਵਾਂਗੇ, ਯਾਨੀ ਕਿ ਇਹਨਾਂ ਦੀ ਜਿਹੜੀ ਛੱਤ ਆ ਫ਼ਰਮੇ ਦੀ ਲਾਵਾਂਗੇ। ਤਾਂ ਇਹਦੇ ਵਿੱਚ ਕੋਈ ਗਾਡਰ ਨਹੀਂ ਲੱਗਦੀ, ਬਗੈਰ ਗਾਡਰ ਤੋਂ ਵੀ ਆਪਾਂ ਫ਼ਰਮੇ ਦੀ ਡਾਟ ਲਗਾਵਾਂਗੇ। ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਬਗੈਰ ਗਾਡਰ ਤੋਂ ਵੀ ਆਪਾਂ ਫ਼ਰਮੇ ਦੀ ਡਾਟ ਕਿਵੇਂ ਲਾਵਾਂਗੇ ਤੇ ਕੀ ਜੁਗਾੜ ਲਾ ਕੇ ਲਾਣੀ ਪਊਗੀ, ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਅਗਲੀ ਵੀਡੀਓ ਜਿਹੜੀ ਆਪਣੀ ਆਊਗੀ ਉਸ 'ਚ ਫਰਮੇ ਦੀ ਡਾਟ ਲਾਉਂਦੇ ਆਪਾਂ ਤੁਹਾਨੂੰ ਦਿਖਾਵਾਂਗੇ ਕਿਵੇਂ ਲੱਗਣੀ ਹੈ। ਤੇ ਇੱਕ ਰੂਮ ਆਪਣਾ ਉਹ ਆ ਗਿਆ, ਟਾਇਲਟ ਬਾਥਰੂਮ ਆ ਗਿਆ, ਇੱਕ ਰੂਮ ਆਪਣਾ ਇਹ ਆ ਗਿਆ, ਦੋ ਰੂਮ ਤੇ ਟਾਇਲਟ ਬਾਥਰੂਮ ਆ ਗਏ। ਇੱਕ ਆਪਣਾ ਉਹ ਕਿਚਨ ਹੈ, ਕਿਚਨ ਦੀ ਅਜੇ ਚਿਣਾਈ ਪਈ ਹੈ, ਬਾਕੀ ਉਹ ਹੋ ਜੂਗੀ ਕੱਲ ਤੱਕ ਆਪਣਾ ਕੰਪਲੀਟ ਹੋ ਜੂਗਾ ਇਹ ਸਾਰਾ। ਤੇ ਆਪਾਂ ਜਦੋਂ ਕੰਪਲੀਟ ਟੌਪ ਤੇ ਆ ਜਾਂਗੇ, ਆਪਣੀਆਂ ਨੌ ਇੰਚ ਦੀਆਂ ਦੀਵਾਰਾਂ ਜਿਹੜੀਆਂ ਨੌ ਇੰਚ ਦੀਆਂ ਦੀਵਾਰਾਂ ਤੇ ਆਪਾਂ ਤੇਗਾ ਲਾਉਣਾ ਆਹ। ਹੁਣ ਮੈਂ ਤੁਹਾਨੂੰ ਦੱਸਦਾ ਵੀ ਆਹ ਜਿਹੜੀ ਦੀਵਾਰ ਹੈ ਜਿਹੜੀ ਉੱਤੇ ਆਪਣੇ ਗਾਡਰ ਰੱਖੇ ਜਾਣੇ ਆ, ਇਹ ਤਾਂ ਆਪਣਾ ਤੇਗਾ ਲੱਗੂਗਾ ਬਿਲਕੁਲ ਸਾਲ 'ਚ ਫੇਸ 'ਚ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਆਪਣੀ ਚਿਣਾਈ ਦੇ ਫੇਸ 'ਚ ਹੀ ਹੈ ਪੂਰਾ, ਇਧਰੋਂ ਹੀ ਫੇਸ 'ਚ ਹੀ ਹੈ। ਹੁਣ ਜਿਹੜੇ ਪਾਸੇ ਗਾਡਰ ਨਹੀਂ ਲੱਗਣਾ, ਜਿਹੜੇ ਪਾਸੇ ਫਰਮਾ ਰੱਖਿਆ ਜਾਣਾ, ਜਿਵੇਂ ਕਿ ਫਰਮੇ ਦੀ ਡਾਟ ਲੱਗਣੀ ਹੈ, ਜਿਸ ਤਰ੍ਹਾਂ ਇਸ ਤਰ੍ਹਾਂ ਡਾਟ ਲੱਗਣੀ ਹੈ, ਇੱਥੇ ਜਿਹੜਾ ਹੈਗਾ ਗਾਡਰ ਲੱਗੂਗਾ, ਗਾਡਰ ਦੇ ਉੱਤੇ ਆਹ ਡਾਟ ਲੱਗੂਗੀ, ਠੀਕ ਹੈ। ਇੱਧਰ ਜਿਹੜੀ ਆਪਣੀ ਉਸ ਸਾਈਡ ਤੋਂ ਆਪਾਂ ਗਾਡਰ ਦੀ ਕੰਨੀ 'ਚ ਫਰਮਾ ਰੱਖ ਲਾਂਗੇ, ਫਰਮਾ ਰੱਖ ਕੇ ਗਾਡਰ ਦੀ ਕੰਨੀ ਦੇ ਵਿੱਚ ਆਪਾਂ ਡਾਟ ਲਾ ਦਾਂਗੇ। ਫਿਰ ਆ ਗਈ ਗੱਲ ਇਸ ਸਾਈਡ ਦੀਵਾਰ ਵਾਲੀ ਸਾਈਡ, ਤਾਂ ਦੀਵਾਰ ਵਾਲੀ ਸਾਈਡ ਆਪਾਂ ਆਹ ਦੇਖ ਸਕਦੇ ਹੋ ਤੁਸੀਂ ਵੀ ਆਪਣੀ ਜਿਹੜਾ ਹੈਗਾ ਤੇਗਾ ਆਹ ਜਿਹੜੀ ਇੱਟ ਖੜੀ ਇੱਟ ਦਾ ਰਦਾ ਲੱਗਿਆ ਹੋਇਆ ਜਿਹੜਾ, ਇਹ ਆਪਾਂ ਅੰਦਰ ਕਰਕੇ ਲਾਇਆ ਹੋਇਆ, ਇੱਕ ਇੰਚੀ ਅੰਦਰ ਕਰਕੇ ਲਾਇਆ, ਜਿੱਥੇ ਕਿ ਆਪਾਂ ਇਸ ਉੱਤੇ ਫਰਮਾ ਟਿਕਾਵਾਂਗੇ, ਆਪਣੀ ਡਾਟ ਇੱਥੋਂ ਸਟਾਰਟ ਹੋਊਗੀ। ਤਾਂ ਤੁਸੀਂ ਜਿਹੜਾ ਹੈਗਾ ਆਹ ਜਿਹੜਾ ਤੇਗਾ ਜਿਹੜੇ ਪਾਸੇ ਡਾਟ ਲੱਗਣੀ ਹੈ ਉਹ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ ਵੀ ਇੱਕ ਇੰਚ ਦੀ ਕੰਨੀ ਛੱਡ ਕੇ ਹੀ ਲਾਉਣਾ, ਇੱਕ ਇੰਚ ਦੀ ਕੰਨੀ ਛੱਡ ਕੇ ਆਪਾਂ ਲਾਵਾਂਗੇ ਤਾਂ ਕਿ ਆਪਣਾ ਫਰਮਾ ਇਹਦੇ ਉੱਤੇ ਟਿਕ ਜੇ। ਤਾਂ ਆਪਾਂ ਤੁਹਾਨੂੰ ਦੱਸਾਂਗੇ ਵੀ ਉਹ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਫਰਮਾ ਕਿਵੇਂ ਟਿਕਣਾ ਇਹਦੇ ਉੱਤੇ ਤੇ ਫਰਮਾ ਕਿਵੇਂ ਲੱਗਣਾ। ਹਾਂਜੀ, ਤਾਂ ਇਹ ਤਾਂ ਸੀ ਆਪਣੀ ਨੌ ਇੰਚ ਦੀ ਦੀਵਾਰ, ਜਿਹੜੀ ਆਪਾਂ ਨੌ ਇੰਚ ਦੀ ਦੀਵਾਰ ਲਾਉਣੀ ਉਹਦੇ ਉੱਤੇ ਤੇਗਾ ਲਾਤਾ, ਠੀਕ ਹੈ। ਉਹਦੇ ਤਾਂ ਆਪਾਂ ਦੋ ਸਾਈਡ ਇੱਟਾਂ ਲਾ ਕੇ ਭਰਤੀਆਂ। ਹੁਣ ਆ ਗਿਆ ਆਪਣੇ ਚਾਰ ਇੰਚ ਦੀ ਦੀਵਾਰ, ਜਿਹੜੀ ਕਿ ਚਾਰ ਇੰਚ ਦੀ ਦੀਵਾਰ ਹੈ। ਵੀਡੀਓ 'ਚ ਦੇਖ ਰਹੇ ਹੋ ਤੁਸੀਂ ਵੀ ਆਹ ਜਿਹੜੀ ਚਾਰ ਇੰਚ ਦੀ ਦੀਵਾਰ ਹੈ, ਇਹਦੇ ਉੱਤੇ ਆਪਾਂ ਕੀ ਲਾਉਣਾ ਹੈ, ਇਹਦੇ ਉੱਤੇ ਫਰਮਾ ਕਿਵੇਂ ਲੱਗੂਗਾ ਤੇ ਇਹਦੇ ਉੱਤੇ ਆਪਾਂ ਕੀ ਚੀਜ਼ ਲਾਉਣੀ ਹੈ, ਉਹ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਚਾਰ ਇੰਚ ਦੇ ਉੱਤੇ ਇਹ ਤੇਗਾ ਲੱਗੂਗਾ ਜਾਂ ਕਿਵੇਂ ਲੱਗੂਗਾ। ਤਾਂ ਆਪਾਂ ਇਹਦਾ ਇੱਕ ਫਰਮਾ ਬਣਾਵਾਂਗੇ ਜਿਹੜਾ ਕਿ ਇਹਦੇ ਉੱਤੇ ਮਾਲ ਭਰਨ ਵਾਸਤੇ। ਤਾਂ ਦੋਸਤੋ ਉਮੀਦ ਕਰਦੇ ਹਾਂ ਵੀ ਤੁਹਾਨੂੰ ਇਹ ਵੀਡੀਓ 'ਚ ਤਾਂ ਇੰਨਾ ਕੁ ਤਾਂ ਸਮਝ ਆਇਆ ਹੋਊਗਾ ਵੀ ਆਪਾਂ ਨੌ ਇੰਚ ਦੀ ਦੀਵਾਰ ਦੇ ਉੱਤੇ ਕਿਸ ਤਰ੍ਹਾਂ ਤੇਗਾ ਲਾਉਣਾ। ਬਣੇ ਰਹੋ ਤੁਸੀਂ ਚੈਨਲ ਦੇ ਉੱਤੇ। ਅਗਰ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹਾ ਲੱਗਿਆ। ਚੈਨਲ ਦੇ ਉੱਤੇ ਨਵੇਂ ਹੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਦੋਸਤੋ।